ਠੀਕ ਹੈ। ਇਹ ਕਿੰਨੇ ਦੀ ਬਣੀ ਸੀ ਉਦੋਂ ਟਰਾਲੀ ਜੀ?
ਇਹ ਅਠਾਈ ਸੌ ਦੀ ਜੀ।
ਅੱਛਾ, ਆਹ ਟਰਾਲੀ ਉੱਨੀ ਸੌ ਪੈਂਹਠ ਚ ਅਠਾਈ ਸੌ ਦੀ ਬਣੀ ਸੀ, ਹੈਂ?
ਹਾਂਜੀ, ਵਿੱਚੇ ਟਾਇਰ ਸਭ ਕੁਝ ਹਿੱਸਾ ਜੀ,
ਠੀਕ ਠੀਕ ਹੈ ਜੀ। ਅੱਛਾ, ਸੰਨ ਪੈਂਹਠ ਦੀ ਬਣੀ ਵੀ ਹੈ ਤੇ ਆਹ ਮੰਨ ਲਓ ਰੀਜਨਲ ਹੀ ਹੈ ਆਹ ਚਾਦਰ।
ਰੀਜਨਲ ਸਾਰਾ ਕੁਛ ਜੀ, ਸਭ ਕੁਛ ਜੀ ਇਹਨਾਂ ਦਾ।
ਠੀਕ। ਇੱਕ ਤਾਂ ਆਹ ਹਲ ਆ ਗਏ ਜਿਹੜੇ ਸਾਡੇ ਮਾਲਵੇ ਦੇ ਵਿੱਚ, ਜਿਵੇਂ ਸਾਡੇ ਪਿੰਡਾਂ 'ਚ ਚੱਲਦੇ ਆ ਆਹ ਹਲ, ਤੇ ਆਹ ਤੁਹਾਡੇ ਚੱਲਦੇ ਆ ਸਪਰਿੰਗ ਵਾਲੇ ਹਲ।
ਹਾਂਜੀ, ਜਿੱਦਾਂ ਜੜ ਜੁੜ ਚ ਫਸ ਜਾਂਦੇ, ਇਹ ਟ੍ਰੇਨ ਵਿੰਗੀ ਹੋ ਜਾਂਦੀ, ਟੁੱਟ ਜਾਂਦੀ ਆ, ਉਹ ਦਮ ਦੇ ਜਾਣਾ ਜੀ।
ਅੱਛਾ ਜੀ।
ਇਹ ਵੀ ਨਾਲ ਦੇ ਆ ਜੀ, ਇਹ ਨਾਲ ਲਾਜ਼ਮੀ ਦਿੰਦੀ ਸੀ ਜਦੋਂ ਕਹਿੰਦੇ ਟਰੈਕਟਰ ਤਾਂ ਦੇਣਾ, ਫਾਲੇ ਨਾਲ ਲਾਓ ਤਾਂ ਟਰੈਕਟਰ ਲੈਣਾ, ਨਹੀਂ ਤਾਂ ਨਹੀਂ ਦੇਣਾ ਜੀ।
ਉਦੋਂ ਫਿਰ ਇਹ ਕੰਪਨੀ ਨਾਲ ਹੀ ਹਲ ਫੁਲ ਬਣਾ ਕੇ। ਅੱਛਾ, ਵੀ ਜੇ ਹਲ ਲਾਉਂਗੇ ਤਾਂ ਟਰੈਕਟਰ ਦੇਵਾਂਗੇ। ਇਹ ਉੱਨੀ ਸੌ ਪੈਂਹਠ ਦੀਆਂ ਗੱਲਾਂ।
ਨਹੀਂ, ਇਹ ਅਠੱਤਰ ਦੀਆਂ ਜੀ, ਇਹ ਅਠੱਤਰ ਦੀ ਲੈਂਦੇ ਸੀ।
ਇਹ ਅੱਛਾ, ਇਹ ਅਠੱਤਰ ਦੀ ਗੱਲ ਹੈ।
ਹਾਂਜੀ, ਲੰਬੀ।
ਆ ਟੈਫੇ ਲਿਖਿਆ ਹੋਇਆ ਹਨਾ ਬਈ ਉਵੇਂ?
ਹਾਂਜੀ, ਟੈਫੇ ਲਿਖਿਆ ਜੀ, ਟੈਫੇ ਲਿਖਿਆ।
ਹਾਂ, ਠੀਕ ਹੈ,
ਤੇ ਆਹ ਦੇਖੋ ਗੋਲਾਈ ਇਹਦੀ ਕਿੰਨੀ ਹੈ ਰੰਬੀ ਦੀ, ਚੁੰਝ ਕਿੱਦਾਂ ਮੋਰ ਨੂੰ ਆ ਜੀ।
ਬਿਲਕੁਲ ਬਿਲਕੁਲ। ਲੈ ਵੀ ਮਿੱਤਰੋ, ਜਿਹੜੀ ਤੁਹਾਨੂੰ ਆ ਟਾਪ ਲਿੰਕ ਦਿਖਾਉਣ ਲੱਗਿਆ ਨਾ।
ਇਹ ਕਿਸੇ ਕਿਸੇ ਨੂੰ ਪਤਾ ਹੋਣਾ ਜੀ ਇਹਦੇ ਬਾਰੇ, ਆਹ ਟਾਪ ਲੰਗ ਬਾਰੇ ਜੀ।
ਅੱਛਾ ਜੀ, ਇਹ ਕਿੰਨੇ ਸੰਨ ਦੇ ਵਿੱਚ ਆਈ ਸੀ?
ਇਹ ਸਨ ਪੈਂਹਠ ਜੀ, ਨਾਲ ਹੀ ਟਰੈਕਟਰ ਦੇ।
ਅੱਛਾ, ਲੈ ਬਈ
ਆਹ ਬੱਠਲ ਵਾਲੀ ਸੀਟ ਵਾ, ਇਹ ਰੰਗ ਨੂੰ ਕਰਾਉਣਾ, ਸਾਫ਼ ਕਰਨੀ ਹੈ, ਰੰਗ ਨੂੰ ਕਰਾਉਣਾ ਇਹਨੂੰ। ਇਹ ਬੱਠਲ ਵਾਲੀ ਹੁੰਦੀ, ਆਹ ਸੀਟ ਆਉਂਦੀ ਸੀ ਜੀ ਪਹਿਲਾਂ, ਰੀਜਨਲ ਮੈਸੀ ਦੀ ਆਹ ਸੀਟ ਸੀ।
ਆ ਆ ਰੀਨਲ ਆ ਮੈਸੀ ਦੀ।
ਟਾਪ ਲਿੰਕ ਦਾ ਇਹ ਤੋਂ ਕੰਮ ਲਈਦਾ, ਜੈਕ ਹੁੰਦਾ ਸੀ ਪਿੱਛੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਇਹ ਨਹੀਂ ਬੜੀ ਛੋਟੀ ਹੁੰਦੀ ਸੀਗੀ, ਇਹ ਫਿਕਸ ਰਹਿੰਦੀ ਸੀ। ਤੇ ਇਹ ਚੂੜੀ ਦਾ ਕੰਮ ਇੱਥੋਂ ਲੈਂਦੇ ਸੀ, ਇੱਥੋਂ।
ਇੱਥੋਂ ਲੈਂਦੇ। ਬਾਪੂ ਜੀ, ਆਪਣਾ ਸ਼ੁਭ ਨਾਮ ਤੇ ਪ੍ਰੋਪਰ ਐਡਰੈਸ ਦੱਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸ਼ੁਭ ਨਾਮ ਹਰਜੀਤ ਸਿੰਘ ਜੀ ਮੇਰਾ, ਪਿੰਡ ਭੇਣ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ ਕਹਿ ਦਿੰਦੇ ਆ ਜੀ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਈ ਆਪਣਾ ਤੁਸੀਂ ਕਦੋਂ ਮੰਨ ਲਓ ਲੱਗੇ ਸੀ ਖੇਤੀ ਨੂੰ ਮੰਨ ਲਓ?
ਮੈਂ ਸੰਨ ਅਠੱਤਰ ਤੋਂ ਲੱਗਿਆ ਜੀ, ਦਸਵੀਂ ਕਰਕੇ।
ਠੀਕ ਹੈ।
ਪਹਿਲਾਂ
ਉਦੋਂ ਕਿਹੜੇ ਕਿਹੜੇ ਟਰੈਕਟਰ ਸੀ ਆਪਣੇ ਕੋਲ ਜੀ?
ਉਦੋਂ ਮੈਸੀ ਸੀਗਾ ਜੀ, ਬਜ਼ੁਰਗਾਂ ਨੇ ਲਿਆ ਸੀ ਜੀ ਸੰਨ ਪੈਂਹਠ 'ਚ, ਪੌਣੇ ਸਤਾਰਾਂ ਚ, ਪੌਣੇ ਸਤਾਰਾਂ ਹਜ਼ਾਰ ਦਾ ਜੀ ਉਸ ਸਮੇਂ ਜੀ, ਪੌਣੇ ਸਤਾਰਾਂ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਉਹ ਉਹ ਸਮੇਂ ਦੀਆਂ ਕੋਈ ਚੀਜ਼ਾਂ ਸਾਨੂੰ ਦਿਖਾ।
ਹਾਂਜੀ, ਰੱਖੀ ਆ ਜੀ, ਟਾਪ ਲਿੰਕ ਰੱਖੀ ਹੋਆ ਸੀਟ ਉਹਦੀ ਬੱਠਲ ਵਾਲੀ ਸੀਟ ਹੁੰਦੀ ਸੀਗੀ ਜਦੋਂ, ਹੈਗੀ ਆ ਜੀ, ਉਹੀ ਪਈ ਆ।
ਉਹ ਵੀ ਹੈਗੀ ਆਪਣੇ ਕੋਲ? ਲੈ ਵੀ ਮਿੱਤਰੋ, ਟਾਪ ਲਿੰਕ ਵੀ।
ਉਹ ਲਿਆ ਪੁੱਤ ਚੱਕ ਕੇ ਉੱਤੇ ਪਈ ਆ ਪਿੱਛੇ।
ਲੈ ਵੀ ਮਿੱਤਰੋ, ਜਿਹੜੀ ਤੁਹਾਨੂੰ ਆ ਟਾਪ ਲਿੰਕ ਦਿਖਾਉਣ ਲੱਗਿਆ ਨਾ।
ਇਹ ਕਿਸੇ ਕਿਸੇ ਨੂੰ ਪਤਾ ਹੋਣਾ ਜੀ ਇਹਦੇ ਬਾਰੇ, ਆਹ ਟਾਪ ਲਿੰਕ ਬਾਰੇ ਜੀ।
ਅੱਛਾ ਜੀ, ਇਹ ਕਿੰਨੇ ਸੰਨ ਦੇ ਵਿੱਚ ਆਈ ਸੀ?
ਇਹ ਸੰਨ ਪੈਂਹਠ ਜੀ, ਨਾਲ ਹੀ ਟਰੈਕਟਰ ਦੇ,
ਅੱਛਾ, ਕਮਾਲ ਕਰੀ ਪਈ ਬਾਪੂ। ਹੈਂ, ਇਹ ਤਾਂ
ਸੰਨ ਪੈਂਹਠ ਦੀ ਹੈ ਜੀ ਰੱਖੀ ਹੋਈ ਇਹ। ਹੁਣ ਇਹ ਕੱਟੇ ਵਰਤ ਹੁੰਦੀ ਆ, ਹੁਣ ਚੂੜੀ ਵਾਲੀ ਜ਼ਿਆਦਾ ਚੱਲਦੀ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਸਾਂਭੀ ਬੈਠਿਆਂ ਨੂੰ? ਚੌਵੀ ਸਾਲ ਆ ਹੋ ਗਏ ਜੀ, ਪੱਚੀ, ਹਾਂ ਪੈਂਤੀ ਤੇ ਪੱਚੀ, ਸੱਠ ਸਾਲ ਹੋ ਗਏ।
ਪੈਂਹਠ ਲਾ ਲਓ ਜੀ, ਪੈਂਹਠ ਪੈਂਤੀ ਤੇ ਪੱਚੀ ਹੈ ਜੀ, ਸੱਠ ਸਾਲ ਹੋ ਗਏ, ਸੱਠ ਸਾਲ, ਸੱਠ ਸਾਲਾਂ ਦੀ ਪਈ ਹੈ ਜੀ ਇਹ।
ਕਿਆ ਬਾਤ ਹੈ। ਲੈ ਮਿੱਤਰੋ, ਆਹ ਹੁੰਦੀ ਹੈ ਸੰਭਾਲ ਹਨਾ।
ਇਹ ਫੱਟੀ ਵਾਲੀ ਹੁੰਦੀ ਪਹਿਲਾਂ ਜਾਣੀ, ਇਹ ਗੋਲ ਨਹੀਂ ਆਉਂਦੀ ਹੁੰਦੀ ਉਸ ਸਮੇਂ 'ਚ।
ਠੀਕ ਹੈ।
ਆਹ ਬੱਠਲ ਵਾਲੀ ਸੀਟ ਵਾ, ਇਹ ਰੰਗ ਨੂੰ ਕਰਾਉਣਾ, ਸਾਫ਼ ਕਰਨੀ ਹੈ, ਰੰਗ ਨੂੰ ਕਰਾਉਣਾ ਇਹਨੂੰ।
ਲੈ ਬਈ
ਇਹ ਬੱਠਲ ਵਾਲੀ ਹੁੰਦੀ, ਆਹ ਸੀਟ ਆਉਂਦੀ ਸੀ ਜੀ ਪਹਿਲਾਂ, ਰੀਜਨਲ ਮੈਸੀ ਦੀ ਆਹ ਸੀਟ ਸੀ, ਆਹ ਲੱਗਦੀ ਹੁੰਦੀ ਸੀਗੀ ਛੌਕਣ ਵਾਲੀ।
ਆ ਆ ਰੀਨਲ ਆ ਮੈਸੀ ਦੀ। ਕਮਾਲ ਆ ਯਾਰ, ਬੜਾ ਟਾਈਮ ਸਾਂਭ ਕੇ ਰੱਖੀ ਬਈ ਚੀਜ਼ ਹੈ।
ਇਹ ਨਿਆਣੇ ਵੇਚਣ ਨਹੀਂ ਦਿੰਦੇ ਜੀ, ਕਹਿੰਦੇ ਰੱਖਣੀ ਆ, ਬਾਪੂਆਂ ਦੀ ਨਿਸ਼ਾਨੀਆਂ ਆ ਜੀ, ਨਿਸ਼ਾਨੀ ਆ ਜੀ।
ਨਹੀਂ ਨਹੀਂ ਨਹੀਂ, ਆਹ ਬਹੁਤ, ਆਹ ਤਾਂ ਜਮਾਂ ਹੀ ਸਿਰਾ ਲਾਈ ਬੈਠੇ ਨਾ ਜਿਹੜੀ ਆਹ ਟਾਪ ਲਿੰਕ ਹੈ ਮੈਸੀ।
ਇਹ ਕਿਸੇ ਕਿਸੇ ਨੂੰ ਪਤਾ ਹੋਊਗਾ ਇਹਦੇ ਬਾਰੇ ਜੀ, ਆਮ ਨਹੀਂ ਪਤਾ ਲੋਕਾਂ ਨੂੰ।
ਠੀਕ ਹੈ। ਅੱਛਾ, ਉਦੋਂ ਬਾਅਦ ਇਹ ਫੱਟੀ ਵਾਲੀ ਕਹਿੰਦੇ ਆ, ਉਹ ਗੋਲਡਨ ਡੇ ਵਾਲੀ ਕਿੰਨੇ ਚੂੜੀ ਤੋਂ ਕਦੋਂ ਆਉਣ ਲੱਗ ਗਈ ਸੀ ਬਾਅਦ ਚੋਂ?
ਫੱਟੀ ਵਾਲੀ, ਫੱਟੀ ਵਾਲੀ ਨੂੰ ਕਹਿੰਦੇ ਆ, ਫੱਟੀ ਵਾਲੀ ਟਾਪ। ਹਾਂ, ਇਹ ਫਿਰ ਬਾਅਦ ਚ ਆਈ ਹੈ ਜੀ, ਜਦੋਂ ਹਾਂ ਜਦੋਂ ਅਸੀਂ ਦੂਜੀ ਵਾਰ ਟਰੈਕਟਰ ਬਦਲਿਆ ਨਾ, ਇਹ ਸੰਨ ਅਠੱਤਰ ਚ।
ਵਾਹਵਾ ਬਾਅਦ ਚ ਆਈ ਹੈ। ਠੀਕ ਹੈ ਜੀ, ਠੀਕ ਹੈ।
ਤੇ ਪਹਿਲਾਂ ਇਹ ਬਜ਼ੁਰਗਾਂ ਵੇਲੇ ਦੀ ਜਾਣੀ ਪੈਂਹਠ ਮਾਡਲ ਬਜ਼ੁਰਗਾਂ ਦਾ ਸੀਗਾ।
ਠੀਕ ਹੈ ਜੀ।
ਫਿਰ ਅਠੱਤਰ ਚ ਮੈਂ ਲਿਆ ਸੀ ਨਵਾਂ ਟਰੈਕਟਰ ਜੀ, ਉਦੋਂ ਅਠਵੰਜਾ ਹਜ਼ਾਰ ਦਾ ਲਿਆਂਦਾ ਸੀ ਵਿਦ ਫਾਲੇ ਨਾਲ।
ਠੀਕ ਹੈ। ਵਿਦ ਫਾਲੇ।
ਹਾਂਜੀ।
ਇੱਕ ਬਈ ਆ ਜਾਓ, ਅਸੀਂ ਕੱਲ੍ਹ ਵੀ ਮੇਲੇ ਤੇ ਕਨਫਿਊਜ਼ ਹੋ ਗਏ ਸੀ। ਅਸੀਂ ਉਹ ਬਾਈ ਹੋਰੀ ਕਹਿੰਦੇ ਅਸੀਂ ਫਾਲੇ ਲੈਣ ਆਏ ਹਾਂ।
ਅੱਛਾ ਜੀ।
ਅਸੀਂ ਸੋਚਿਆ ਵੀ ਹਲਾਂ ਦੀਆਂ ਜਿਹੜੇ ਮੂਹਰੇ ਫਾਲੇ ਲੱਗਦੇ ਆ, ਸਾਡੇ ਫਾਲੇ ਬੋਲਦੇ ਆ।
ਨਹੀਂ ਨਹੀਂ ਨਹੀਂ, ਸਾਡੇ ਨੂੰ ਰੰਬੀਆਂ ਕਹਿੰਦੇ ਜੀ ਇੱਥੇ, ਤੇ ਫਾਲੇ ਉੱਦਾਂ ਫਾਲੇ ਕਹਿੰਦੇ, ਸਾਰਿਆਂ ਨੂੰ ਫਾਲੇ ਕਹਿ ਦਿੰਦੇ ਆ।
ਹਾਂ ਠੀਕ, ਅਸੀਂ ਆਖਿਆ ਕਿਤੇ ਵੀ ਫਾਲੇ ਇਕੱਲੇ ਫਾਲੇ ਲੈਣ ਆਏ ਆ, ਤੁਸੀਂ ਫਾਲੇ ਮਤਲਬ ਪੂਰੇ ਹਲਾਂ ਨੂੰ ਹੀ ਕਹਿੰਦੇ।
ਹਾਂ, ਨਹੀਂ ਨਹੀਂ ਜੀ, ਪੂਰੇ ਹਾਂਜੀ ਸੱਟਾਂ ਨੂੰ ਕਹਿੰਦੇ, ਉੱਦਾਂ ਟਿੱਲਰ ਵੀ ਕਹਿੰਦੇ ਫਾਲੇ, ਉੱਦਾਂ ਜ਼ਿਆਦਾ ਫਾਲੇ ਕਹਿੰਦੇ ਠੇਠ ਪੰਜਾਬੀ 'ਚ।
ਅੱਛਾ ਠੀਕ ਹੈ ਜੀ। ਲੈ ਵੀ ਮਿੱਤਰੋ, ਜਿਹੜੇ ਆ ਹਲ ਦੇਖਣ ਲੱਗੇ ਨਾ ਆਪਾਂ, ਇਹ ਬਾਪੂ ਹੋਰਾਂ ਨੇ ਆਪ ਲਏ ਸੀਗੇ ਤੇ Masey tractor ਨਾਲ ਆਏ ਸੀ ਜੀ।
ਮੈਸੀ ਦੇ ਮੈਂ ਨਾਲ ਹੀ ਕੰਪਨੀ ਦੇ ਆ ਜੀ ਇਹ।
ਅੱਛਾ, ਕੰਪਨੀ ਉਹਦਾ ਬਣਾਉਂਦੀ ਸੀ।
ਇਹ ਗਿਆਰਾਂ ਕੀਤੇ ਹੋ ਉੱਦਾਂ, ਪਹਿਲਾਂ ਨੌ ਸੀਗੇ, ਇਹ ਆ ਜੋੜ ਪਾ ਕੇ ਇੱਕ ਇੱਧਰ ਜੋੜ ਪਾਇਆ, ਇੱਕ ਉੱਧਰ ਜੋੜ ਪਾਇਆ, ਗਿਆਰਾਂ ਕੀਤੇ ਆ।
ਅੱਛਾ, ਪਹਿਲਾਂ ਨਾਮ ਸੀ। ਠੀਕ ਹੈ।
ਪਲੇਟ ਲੱਗੀ ਉਹ ਆਉਂਦੀ ਹੈਗੀ, ਪਰ ਹੁਣ ਇੱਥੇ ਕੋਈ ਦੀਂਦਾ ਤਾਂ ਹੈ ਨਹੀਂਗਾ।
ਪਲੇਟ ਲੱਗੀ ਉਹ ਨਾਲ ਦੀ, ਦੀਂਦਾ ਨਿਗਾ, ਕੰਪਨੀ ਦੀ ਪਲੇਟ ਵਾ।
ਇੱਧਰ ਵੀ ਯਾਰ, ਕਿਉਂਕਿ ਇੱਧਰ ਪਤਾ ਲੱਗਣਾ ਪੰਜ ਹੀ ਆਉਂਦੀ ਆ।
ਇੱਧਰ ਵੀ ਸੀਗੀ, ਦੋਵੇਂ ਪਾਸੇ ਪਲੇਟ ਸੀਗੀਆਂ। ਮੈਸੀ ਲਿਖਿਆ ਹੋਣਾ ਤੇ ਮਿਟ ਗਿਆ ਮੈਸੀ ਹੈਗਾ।
ਦੋਵੇਂ ਪਾਸੇ ਪਲੇਟ ਸੀਗੀ।
ਹੂੰ
ਆ ਘੋੜੀ ਆ, ਸਰੀਆ ਪਵਾਇਆ ਸੀਗਾ ਇੱਕ ਨੂੰ ਤੇ ਰਿਪੇਅਰ ਕਰਾਈ ਸੀਗੀ।
ਠੀਕ ਹੈ।
ਇਹ ਵੀ ਨਾਲ ਦੇ ਆ ਜੀ।
ਉਦੋਂ ਫਿਰ ਇਹ ਕੰਪਨੀ ਨਾਲ ਹੀ ਹਲ ਫੁਲ ਬਣਾ ਕੇ।
ਇਹ ਨਾਲ ਲਾਜ਼ਮੀ ਦਿੰਦੀ ਸੀ ਜਦੋਂ ਕਹਿੰਦੇ ਟਰੈਕਟਰ ਤਾਂ ਦੇਣਾ, ਫਾਲੇ ਨਾਲ ਲਾਓ ਤਾਂ ਟਰੈਕਟਰ ਦੇਣਾ, ਨਹੀਂ ਤਾਂ ਨਹੀਂ ਦੇਣਾ ਜੀ।
ਅੱਛਾ, ਵੀ ਜੇ ਹਲ ਲਾਉਂਗੇ ਤਾਂ ਟਰੈਕਟਰ ਦੇਵਾਂਗੇ। ਇਹ ਉੱਨੀ ਸੌ ਪੈਂਹਠ ਦੀਆਂ ਗੱਲਾਂ, ਇਹ ਅੱਛਾ, ਇਹ ਅਠੱਤਰ ਦੀ ਗੱਲ ਹੈ।
ਨਹੀਂ, ਇਹ ਅਠੱਤਰ ਦੀਆਂ ਜੀ, ਇਹ ਅਠੱਤਰ ਦੇ ਲਿਆਂਦੇ ਸੀ। ਹਾਂਜੀ, ਪੈਂਹਠ ਵਾਲੇ ਦੇ ਦਿੱਤੇ ਸੀਗੇ ਪਹਿਲੇ, ਨਾਲੇ ਫਿਰ ਲੈ ਗਏ ਸੀਗੇ ਜਦੋਂ ਵੇਚਿਆ।
ਠੀਕ ਹੈ, ਠੀਕ ਹੈ।
ਉਹ ਵੀ ਫਿਰ ਕਹਿ ਦਿੰਦੇ ਨਾਲੇ ਲੈਣੇ ਜੀ ਫਾਲੇ।
ਹਾਂ
ਜਦ ਅਠੱਤਰ 'ਚ ਮੈਂ ਵੇਚਿਆ, ਅਠੱਤਰ ਵਾਲਾ ਇਹ ਵੀ ਨਾਲੇ ਮੰਗਦੇ ਸੀਗੇ ਜੀ। ਫਿਰ ਮੈਂ ਦਿੱਤੇ ਨਹੀਂ, ਮੈਂ ਕਿਹਾ ਫਾਲੇ ਨਹੀਂ ਦੇਣੇ, ਇਹਦੇ ਨਾਲ ਦੇ ਮਿਲਦੇ ਨਹੀਂ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਇਹਨਾਂ ਦੀ ਜਿਹੜੀ ਗਲਾਈ ਆ ਨਾ ਥੱਲਿਓਂ, ਆਮ ਫਾਲੇ ਉਹ ਵੀ ਪਏ ਆ, ਉਹ ਵੀ ਚੈੱਕ ਕਰ ਲਓ ਤੇ ਇਹ ਵੀ ਚੈੱਕ ਕਰ ਲਓ। ਇਹਦੀ ਗਲਾਈ ਥੱਲਿਓਂ
ਇਹ ਇਹ ਬਾਈ ਤੁਹਾਡੀ ਕੋਈ ਜਾਣਕਾਰੀ ਦੇ ਵਿੱਚ ਹੋਵੇ ਵੀ ਇਹ ਆ ਟੈਫੇ ਵੀ ਲਿਖਿਆ ਹੋਇਆ ਆ, ਟੈਫੇ ਲਿਖਿਆ ਹੋਇਆ ਹਨਾ ਬਾਈ ਉਵੇਂ।
ਇਹ ਟੇਨਾਂ ਦੇਖੋ ਗਲਾਈ ਇਹਦੀ ਕਿੰਨੀ ਆ, ਟੇਨ ਬਹੁਤ ਘੱਟ ਘਸਦੀ ਇਹਦੀ ਰੰਬੀ। ਹਾਂਜੀ, ਟੈਫੇ ਲਿਖਿਆ ਜੀ, ਟੈਫੇ ਲਿਖਿਆ।
ਹਾਂ ਠੀਕ ਹੈ,
ਤੇ ਆਹ ਦੇਖੋ ਗਲਾਈ ਇਹਦੀ ਕਿੰਨੀ ਆ ਰੰਬੀ ਦੀ, ਚੁੰਝ ਕਿੱਦਾਂ ਮੋੜ ਨੂੰ ਆ ਜੀ।
ਬਿਲਕੁਲ ਬਿਲਕੁਲ।
ਤੇ ਉਹ ਉਹ ਫਾਲੇ ਹੁਣ ਬਣਾਏ ਨਵੇਂ ਪੰਦਰਾਂ, ਉਹ ਦੇਖੋ।
ਲੈ ਵੀ ਹਾਂਜੀ, ਉਹ ਵੀ ਦੇਖਦੇ ਹਾਂ ਆਪਾਂ। ਇਹ ਨਹੀਂ ਬਾਪੂ ਜੀ, ਇਹ ਆਪਣਾ ਮੰਨ ਲਓ ਉਦੋਂ ਇਹ ਆਪ ਇੱਥੇ ਤਿਆਰ ਕਰ ਨਹੀਂ ਇੱਥੇ ਤਿਆਰ ਕਰਦੇ ਸੀ ਕਿ ਉੱਥੇ ਕਿਤੇ ਬਾਹਰੋਂ ਬੂਹਰੋਂ ਇੰਪੋਰਟ ਕਰਾਉਂਦੇ?
ਇਹ ਜੌਂਡੀਅਰ ਖਿੱਚ ਲੈਂਦਾ ਜੀ ਗਿਆਰਾਂ ਫਾਲੇ ਜੌਂਡੀਅਰ। ਉਹ ਨਹੀਂ, ਉਹ ਮਦਰਾਸ ਹੈ ਜਿੱਥੇ ਬਣਦੇ ਆ, ਉੱਥੋਂ ਆਉਂਦੇ ਸੀ ਨਾਲ ਇਹ, ਉੱਥੋਂ ਨਾਲ ਆਉਂਦੇ।
ਉੱਥੋਂ ਨਾਲ ਆਉਂਦੇ ਟਰੈਕਟਰਾਂ ਨਾਲ।
ਆਹ ਹੁਣ ਇਹਦੀ ਦੇਖੋ ਗਲਾਈ ਰੰਬੀ ਦੀ, ਇਹਦੀ ਕਿੰਨੀ, ਉਹਦੀ ਕਿੰਨੀ ਹੈ ਜੀ, ਕਿੰਨਾ ਫਰਕ ਆ।
ਹੂੰ ਸਹੀ ਹੈ ਜੀ। ਇਹ ਹਲ ਤੇਰਾਂ ਜੀ, ਪੰਦਰਾਂ ਜੀ।
ਇਹ ਪੰਦਰਾਂ ਜੀ, ਉਹ ਤੇਰਾਂ ਆ।
ਅੱਛਾ, ਉਹ ਤੇਰਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਕਲੱਚ ਵਾਲੇ ਆ, ਇਹ ਸਿੱਧੇ ਆ।
ਅੱਛਾ, ਇਹ ਕਲੱਚ ਵਾਲੇ ਹਲਾਂ ਦਾ ਕੀ ਫਰਕ ਹੁੰਦਾ ਜੀ ਤੁਹਾਡੇ ਏਰੀਏ ਦੇ ਵਿੱਚ?
ਇਹ ਸਪਰਿੰਗ ਇੱਕ ਲਾਈਨ ਚ ਆ ਜੀ, ਜਿੱਦਾਂ ਜੜ ਜੁੜ ਚ ਫਸ ਜਾਣ, ਇਹ ਚ ਮੱਖੀ ਹੈ ਨਹੀਂ। ਉਹਨਾਂ ਉਹ ਜਿਹੜੇ ਆਪਾਂ ਓਰੀਜਨਲ ਉਹ ਗੁੱਛੇ ਵਾਲੇ ਆ, ਉਹਨੂੰ ਗੁੱਛੇ ਵਾਲੇ ਕਹਿੰਦੇ ਆ।
ਆਜੋ ਬਾਪੂ ਜੀ, ਫਿਰ ਇਹ ਮੇਰੀ ਤੇ ਤੁਹਾਡੀ ਭਾਸ਼ਾ ਦਾ ਥੋੜ੍ਹਾ ਜਿਹਾ ਫਰਕ ਹੈ ਤੇ ਆਪਾਂ ਦਰਸ਼ਕ ਵੀਰਾਂ ਨੂੰ ਵੀ ਪੂਰੇ ਧਿਆਨ ਨਾਲ ਸਮਝਾਵਾਂਗੇ। ਇੱਕ ਤਾਂ ਇਹਨੂੰ ਕਲੱਚ ਵਾਲਾ ਕਾਹਤੋਂ ਬੋਲਦੇ ਜੀ?
ਕਲੱਚ ਇਹ ਆ ਲੱਗੇ ਜਿੱਦਾਂ ਉੱਪਰ ਜੀ, ਇਹ ਤੇ ਕੱਲਾ ਬੋਲਟ ਘਸਣਾ ਜਦੋਂ ਵੀ ਘਸਣਾ।
ਅੱਛਾ ਜੀ, ਠੀਕ ਹੈ। ਅੱਛਾ, ਘਸਣਾ ਜਦੋਂ, ਠੀਕ ਹੈ,
ਹਾਂਜੀ, ਤੇ ਇਹ ਚ ਸਪਰਿੰਗ ਉਹ ਹੈਗੇ, ਉਹ ਚੀਜ਼ ਵਾ, ਕੰਮ ਉਹੀ ਕਰਨਾ ਇਹਨਾਂ ਨੇ।
ਠੀਕ ਹੈ, ਪਰ ਇਹ ਇੱਕ ਜਗ੍ਹਾ ਹੀ ਹੈ।
ਇੱਕ ਜਗ੍ਹਾ ਆਹ ਨਟ ਘਸੂਗਾ ਜਾਂ ਆਹ ਨਟ ਘਸੂਗਾ, ਉਹ ਤੁਹਾਨੂੰ ਉਹ ਵੀ ਦਿਖਾਲਦੇ ਆ।
ਠੀਕ ਹੈ, ਇਹ ਜਾਣੀ ਅਗਲੇ ਤੇ ਪਿਛਲੇ ਫਾਲਿਆਂ ਨੂੰ।
ਉਹ ਚ ਬੋ ਬੋਲਟ ਹੀ ਘਸੂਗਾ ਜਦੋਂ ਵੀ ਘਸੂਗਾ, ਬੋਲਟ ਘਸੂਗਾ ਬਸ, ਜਾਂ ਬੋਲਟ ਘਸੂਗਾ ਇੱਥੋਂ, ਜਾਂ ਬੋਲਟ ਘਸੂ, ਬੋਲਟ ਵੱਢ ਹੋਊਗਾ।
ਠੀਕ ਹੈ, ਠੀਕ ਹੈ।
ਕੋਈ ਇਹਦੇ ਵਿੱਚ ਗੁੱਛਾ ਨਹੀਂਗਾ, ਗੁੱਛਾ ਕਹਿੰਦੇ ਉਹ ਤੁਹਾਨੂੰ ਦਿਖਾਲਦੇ ਉਹ ਵੀ।
ਅੱਛਾ, ਉਹ ਮੰਨ ਲਓ ਵੈਸੇ ਗੁੱਛਾ ਹੁਣ ਚੱਲਦਾ ਹੀ ਹੈ ਕਿ?
ਉਹ ਉਹ ਟੁੱਟ ਜਾਂਦਾ ਜ਼ਿਆਦਾ, ਉਹਦੀ ਰਿਪੇਅਰ ਬਹੁਤ ਵਾ, ਇਹਦੀ ਰਿਪੇਅਰ ਹੈ ਨਹੀਂ।
ਠੀਕ ਹੈ, ਨਹੀਂ, ਇਹ ਜਿਹੜਾ ਇਹ ਕਲੱਚ ਵਾਲੇ ਕਰੇ, ਇਹ ਸਾਰੇ ਹੀ ਬਣਾਉਂਦੇ ਆ ਕਿ ਇਕੱਲੇ ਆਹ ਵਰਕਸ਼ਾਪ ਵਾਲਿਆਂ ਨੇ ਬਣਾਏ ਆ?
ਇਹ ਬਣਾਉਂਦੇ ਆ, ਆਮ ਵੀ ਬਣਾਉਂਦੇ ਆ।
ਅੱਛਾ, ਆਮ ਹੀ ਬਣਾਉਂਦੇ ਆ।
ਹਾਂਜੀ, ਇਹ ਕਲੱਚ ਵਾਲੇ ਕਹਿੰਦੇ ਉੱਦਾਂ ਇਹਨੂੰ, ਕਲੱਚ ਵਾਲੇ, ਇਹਦਾ ਨਾਂ ਰੱਖਿਆ ਕਲੱਚ ਵਾਲੇ।
ਅੱਛਾ, ਕਲੱਚ ਵਾਲੇ ਬੋਲਦੇ ਆ ਵੀ ਜਾਣੀ ਹੁਣ ਇਹ ਚੱਲਦੇ ਵੀ ਹੁਣ ਇਹ ਕਲੱਚ ਵਾਲੇ ਹੀ ਚੱਲਦੇ।
ਹਾਂ, ਇਹ ਜ਼ਿਆਦਾ ਚੱਲਦੇ ਆ ਜੀ।
ਠੀਕ ਹੈ। ਇਹ ਬਾਈ ਜੀ ਤੁਹਾਡੇ ਏਰੀਆ 'ਚ ਇਹ ਕਾਹਤੋਂ ਚੱਲਦੇ? ਸਾਡੇ ਹੁਣ ਜਿਵੇਂ ਆਹ ਸਿੰਪਲ ਹਲ ਚੱਲਿਆ।
ਸਾਡੇ ਜ਼ਮੀਨ ਪੱਕੀ ਆ ਜੀ, ਫਿਰ ਫਿਰ ਉਹਦੀ ਰਿਪੇਅਰ ਬਹੁਤ ਨਿਕਲਦੀ ਆ।
ਅੱਛਾ,
ਹਾਂਜੀ, ਪੱਕੀ ਜ਼ਮੀਨ 'ਚ ਇਹਦੀ ਰਿਪੇਅਰ ਹੈ ਨਹੀਂ ਜੀ।
ਠੀਕ ਹੈ, ਠੀਕ ਹੈ।
ਕੰਮ ਇਹਨੂੰ ਨਾ ਵਾਲਾ ਕਰਨਾ, ਪੱਕੀ ਜ਼ਮੀਨ 'ਚ ਕਿਤੇ ਫਸ ਗਿਆ ਬੰਨੇ 'ਚ।
ਨਹੀਂ, ਹੁਣ ਤੁਸੀਂ ਸਾਡੇ ਨੂੰ ਹਲ ਰੱਖੀ ਬੈਠੇ ਆ ਬਾਈ। ਇੱਕ ਤਾਂ ਆਹ ਹਲ ਆ ਗਏ ਜਿਹੜੇ ਸਾਡੇ ਮਾਲਵੇ ਦੇ ਵਿੱਚ ਜਿਵੇਂ ਸਾਡੇ ਪਿੰਡਾਂ 'ਚ ਚੱਲਦੇ ਆ ਆਹ ਹਲ, ਤੇ ਆਹ ਤੁਹਾਡੇ ਚੱਲਦੇ ਆ ਸਪਰਿੰਗ ਵਾਲੇ ਹਲ।
ਹਾਂਜੀ, ਜਿੱਦਾਂ ਜੜ ਜੁੜ 'ਚ ਫਸ ਜਾਂਦੇ, ਇਹ ਟ੍ਰੇਨ ਵਿੰਗੀ ਹੋ ਜਾਂਦੀ, ਟੁੱਟ ਜਾਂਦੀ ਆ, ਉਹ ਦਮ ਦੇ ਜਾਣਾ ਜੀ।
ਅੱਛਾ ਜੀ, ਠੀਕ ਹੈ। ਆਹ ਹੁਣ ਫਿਰ ਤੁਸੀਂ ਆਹ ਬਣਾਏ ਸਾਡੇ ਵਾਂਗੂ ਹੈਂ,
ਇਹ ਹਾਂਜੀ ਪੰਦਰਾਂ ਵੀ ਅਸੀਂ ਕਿਹਾ ਇਹ ਵੀ ਦੇਖ ਲੈਂਦੇ ਬਣਾ ਕੇ ਕਿੱਦਾਂ ਚੱਲਦੇ।
ਇਹ ਇਹ ਕਿਵੇਂ ਲੱਗੇ ਫਿਰ ਜੀ?
ਇਹ ਵੀ ਹਜੇ ਚਲਾਏ ਨਹੀਂ ਜ਼ਿਆਦਾ, ਹੁਣ ਆਲੂਆਂ ਚਲਾ ਕੇ ਦੇਖਾਂਗੇ ਜੀ, ਨਵੇਂ ਬਣਾਏ ਆ ਹਜੇ।
ਅੱਛਾ, ਇਹ ਨਵੇਂ ਬਣਾ ਕੇ।
ਹੁਣ ਆਲੂਆਂ ਦੀ ਭਾਜ ਦੇਖਦੇ ਆ ਕਿੱਦਾਂ ਆ, ਫੇਰ ਪਤਾ ਲੱਗੂਗਾ ਇਹਦੇ ਬਾਰੇ ਕਿੱਦਾਂ ਵਧੀਆ ਚੱਲਦੇ ਕਿ ਨਹੀਂ।
ਠੀਕ ਹੈ, ਠੀਕ ਹੈ,
ਉਹ ਬਹੁਤ ਵਧੀਆ ਚੱਲਦੇ ਆ ਜੀ, ਤੇ
ਠੀਕ ਹੈ। ਇਹ ਏਰੀਏ ਏਰੀਏ ਦਾ ਫਰਕ ਹੁੰਦਾ, ਜਾਣੀ ਤੁਹਾਡੇ ਸਾਰੇ ਵੈਸੇ ਤਕਰੀਬਨ ਸਪਰਿੰਗ ਵਾਲੇ ਹਲ ਹੀ ਆ।
ਸਪਰਿੰਗ ਵਾਲੇ ਚੱਲਦੇ ਸਾਡੇ ਜ਼ਿਆਦਾ, ਇਹ ਘੱਟ ਚੱਲਦੇ ਆ ਜੀ।
ਠੀਕ ਹੈ, ਆਹ ਤਾਂ ਬਹੁਤ ਘੱਟ ਹੋਣੇ। ਠੀਕ ਹੈ,
ਹੁਣ ਦੇਖੋ ਦੇਖੀ ਜਿੱਦਾਂ ਤੁਹਾਡਾ ਏਰੀਆ ਦੇਖਦੇ ਆ ਉਧਰ ਵੀ ਹਾਂ ਇੱਦਾਂ ਵੀ ਹੈਗੇ ਆ, ਫਿਰ ਇਹਨਾਂ ਦੀ ਰਿਪੇਅਰ ਬਿਲਕੁਲ ਜ਼ੀਰੋ, ਇਹਨਾਂ ਦਾ ਜ਼ੀਰੋ ਹੀ ਆ ਨਾ।
ਹੂੰ, ਠੀਕ ਹੈ।
ਫਿਰ ਇਹ ਤਾਂ ਬਸ ਬੰਨੇ ਬੁੰਨੇ ਤੋਂ, ਪੱਕੇ ਤੋਂ ਤੇ ਜੜ ਤੋਂ ਬਚਾਣੇ ਪੈਂਦੇ ਆ ਬਸ, ਫਿਰ ਉੱਦਾਂ ਨਹੀਂ ਜਾਂਦੇ।
ਆ ਇਹਦਾ ਜੀ। ਹੂੰ, ਜੜ ਤੋਂ। ਹੂੰ, ਜੇ ਤਣਾ ਤੁਣਾ ਅੜ ਗਿਆ ਫੇਰ ਇਹਦੀ ਰਿਪੇਅਰ ਵੀ ਨਹੀਂ ਹੁੰਦੀ, ਫੇਰ ਇਹਦੀ ਰਿਪੇਅਰ ਵੀ ਨਹੀਂ।
ਫਿਰ ਲੱਤੇ ਵਿੰਗੀ ਹੋਈ ਟੁੱਟ ਜਾਣੀ ਹੈ ਜੀ ਲੱਤ, ਜਾਂ ਰੰਬੀ ਟੁੱਟੂਗੀ ਜਾਂ ਲੱਤ ਟੁੱਟੂਗੀ, ਜਾਂ ਫਰੇਮ ਵਿੰਗ ਜਾਂ ਫਰੇਮ ਵਿੰਗਾ ਹੋਊਗਾ।
ਹਾਂ, ਹੂੰ, ਹਾਂ, ਫਰੇਮ ਵਿੰਗਾ ਹੀ ਜ਼ਿਆਦਾ ਹੁੰਦਾ ਜੀ, ਜਾਂ ਇਹਦੀ ਆਪਦੀ ਜਿਹੜੀ ਟੈਨ ਆ ਉਹ ਵਿੰਗੀ ਹੋ ਜਾਂਦੀ ਹੈ।
ਹਾਂਜੀ, ਫਰੇਮ ਵਿੰਗਾ ਹੁੰਦਾ। ਹਾਂਜੀ, ਤੇ ਉਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਮੈਸੀ ਜਿਹੜਾ ਰੀਜਨਲ
ਠੀਕ ਹੈ, ਠੀਕ ਹੈ। ਇਹ ਗੁੱਛਾ ਫਿਰ ਉਦੋਂ ਕੰਪਨੀ ਨੇ ਆਇਆ, ਉਦੋਂ ਬਾਅਦ ਤਾਂ ਨਹੀਂ ਆਇਆ?
ਕੰਪ ਇੱਦੇ ਪਹਿਲਾਂ ਇਹੀ ਬਣਦੇ ਸੀਗੇ ਜੀ। ਆਹ ਆਹ ਗੁੱਛਾ, ਆਹ ਦੇਖ, ਆਹ ਗੁੱਛੇ ਹੁੰਦੇ ਆ ਇਹ, ਫਿਰ ਆਹ ਟੁੱਟ ਜਾਂਦੀਆਂ ਮੱਖੀਆਂ, ਫਿਰ ਮ ਕੰਮ ਨਹੀਂ ਕਰਦੀ ਲੱਤ।
ਅੱਛਾ, ਸਾਰੇ ਸਾਰੇ ਹੀ ਐਂ ਬਣਾਉਂਦੇ ਸੀ। ਠੀਕ ਹੈ ਜੀ,
ਉਹ ਇੱਕ ਟੁੱਟਿਆ ਹੋਇਆ ਦਾ ਦੇਖੋ ਅੱਜ ਦਾ ਆਹ ਟੁੱਟ ਗਿਆ ਨਾ, ਇੱਦਾਂ ਇੱਦਾਂ ਫਿਰ ਟੁੱਟ ਜਾਂਦੀ ਆ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ,
ਫਿਰ ਮੈਂ ਤਾਂ ਹੀ ਪਿੱਛੇ ਪੱਤੀਆਂ ਲਵਾਈਆਂ ਵੀ ਲੱਤ ਪਿੱਛੇ ਨਾ ਜਾਵੇ, ਇਹ ਫਿਰ ਗੁੱਛੇ ਟੁੱਟ ਜਾਂਦੇ ਇਹਨਾਂ ਦੇ।
ਠੀਕ ਹੈ, ਠੀਕ ਹੈ ਜੀ।
ਅੱਜ ਕੱਲ੍ਹ ਹੁਣ ਸਾਰੇ ਮੱਛੀ ਹੁੱਕਾਂ ਆਉਂਦੀਆਂ ਜੀ, ਇਹ ਸਨ ਪੈਂਹਠ 'ਚ ਮੱਛੀ ਹੁੱਕ ਵਾਲੀ ਹੈ ਜੀ,
ਹਾਂਜੀ। ਅੱਛਾ, ਉਦੋਂ ਮੰਨ ਲਓ ਕੋਈ ਬਣਾਉਂਦਾ ਨਹੀਂ ਸੀਗਾ ਜੀ?
ਉਹ ਕੋਈ ਨਹੀਂ ਬਣਾਉਂਦਾ ਹੈਗਾ ਜੀ,
ਅੱਛਾ, ਇਹ ਮੱਛੀ ਹੁੱਕ ਉਦੋਂ ਬਣਦੀ ਨਹੀਂ ਸੀ ਜ਼ਿਆਦੇ।
ਉਦੋਂ ਬਣਦੀ ਨਹੀਂ, ਪਤਾ ਨਹੀਂ ਹੁੰਦਾ ਸੀ ਕਿਸੇ ਨੂੰ ਜੀ। ਇਹ ਜਦ ਸਨ ਪੈਂਹਠ ਦੀ ਮੱਛੀ ਹੁੱਕ ਜੀ, ਇਹ ਨੀਵੇਂ ਗਾਟੇ ਵਾਲੀ ਮੱਛੀ ਹੁੱਕ ਕਹਿ ਦਿੰਦੇ ਇਹਨੂੰ।
ਠੀਕ ਹੈ ਜੀ, ਠੀਕ ਹੈ। ਉੱਨੀ ਸੌ ਪੈਂਹਠ ਦੇ ਵਿੱਚ ਇਹ ਹੁਣ ਟਰਾਲੀ ਦੇ ਵਿੱਚ ਕੀ ਕੀ ਕਰਾਇਆ ਜੀ?
ਇਹ ਸਿਰਫ ਟਾਇਰ ਨੂੰ ਹਿੱਸਾ ਲਵਾਇਆ ਸੀ ਦੂਜਾ, ਪਹਿਲਾਂ ਛੋਟੇ ਬਿਨਾਂ ਟੂਲ ਤੋਂ ਸੀਗੇ ਛੋਟੇ ਟਾਇਰ, ਵਿੱਚ ਟੂਲ ਹੈ ਨਹੀਂ ਸੀ ਟਰਾਲੀ ਨੂੰ, ਪੱਧਰੀ ਸੀ ਉਹ।
ਹੂੰ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਫਿਰ ਫਰਸ਼ ਪਤਲਾ ਸੀ ਉਸ ਸਮੇਂ 'ਚ, ਇੰਨਾ ਨਹੀਂ ਪਤਾ ਹੁੰਦਾ ਸੀਗਾ ਮਿਸਤਰੀ ਨੂੰ, ਉਦੋਂ ਫਰਸ਼ ਪਤਲਾ, ਫਰਸ਼ ਬਹਿ ਗਿਆ ਸੀਗਾ, ਤੇ ਫਿਰ ਫਰਸ਼ ਲਵਾਇਆ ਸੀ ਨਵਾਂ ਇਹਦਾ, ਹੁਣ ਉਹਦਾ ਖਰਾਬ ਹੋ ਗਿਆ।
ਹੂੰ, ਠੀਕ ਹੈ ਜੀ।
ਫਿਰ
ਇਹ ਇਹਦਾ ਜਿਹੜਾ ਹੁਣ ਮੰਨ ਲਓ ਫਰਸ਼ ਲੱਗਿਆ ਹੋਇਆ ਤੇ ਸਾਈਡ,
ਇੱਕ ਇੱਕ ਵਾਰ ਫਰਸ਼ ਲਵਾਇਆ ਜੀ ਇਹਨੂੰ। ਸਨ ਪੈਂਹਠ ਦੀ ਹੈ ਜੀ ਟਰਾਲੀ, ਸਾਈਡਾਂ ਪਹਿਲੀਆਂ ਆ,
ਅੱਛਾ, ਸਨ ਪੈਂਹਠ ਦੀ ਬਣੀ ਵੀ ਹੈ ਤੇ ਆਹ ਮੰਨ ਲਓ ਰੀਨਲ ਹੀ ਹੈ ਆਹ ਚਾਦਰ।
ਰੀਜਨਲ ਸਾਰਾ ਕੁਛ ਜੀ, ਸਭ ਕੁਛ ਜੀ।
ਠੀਕ ਹੈ ਬਈ। ਹੈਂ,
ਐਂਗਲ ਵੀ ਲਾ ਲਾ ਕੇ ਰੱਖਿਆ, ਉਹ ਟਰੈਕਟਰ 'ਚ ਵੱਡੇ 'ਚ ਫਸ ਜਾਂਦਾ ਛੱਤੀ ਦੀ, ਇਹਦੀ ਮੱਛੀ ਛੋਟੀ ਆ, ਨੇੜੇ ਆ ਨਾ, ਹੁਣ ਵੱਡੀਆਂ ਬਣਾਉਂਦੇ ਆ, ਤੇ ਉਹ ਛੱਤੀ ਦੀ 'ਚ ਫਸ ਜਾਂਦਾ, ਫਿਰ ਲਾ ਕੇ ਰੱਖਿਆ ਆ।
ਹਾਂਜੀ, ਹਾਂ, ਛੋਟੀ ਹੈ, ਸਹੀ ਹੈ, ਸਹੀ ਹੈ ਜੀ। ਹਾਂ, ਲੈ ਬਾਕੀ ਦੇਖੋ ਬਈ ਉੱਨੀ ਸੌ ਪੈਂਹਠ ਦੀ ਬਣੀ ਆ ਟਰਾਲੀ ਤੇ ਗਾਡਰ ਗੂਡਰ ਉਦੋਂ ਦੇ ਰੀਨਲ ਹੀ ਸਾਰਾ ਕੁਛ ਨਾ, ਨਾਲ ਦੇ ਗਾਡਰ ਆ, ਚੈਨਰ ਵੀ ਨਾਲ ਦੇ ਆ।
ਨਾਲ ਦੇ ਆ ਜੀ ਸਾਰਾ ਕੁਛ।
ਤੇ ਪਰ ਇੰਨਾ ਬਾਪੂ ਜੀ ਹਨਾ, ਚੈਨਰਾਂ ਦੀ ਥੋੜੀ ਜ਼ਿਆਦਾ ਗੈਪ ਤੇ ਪਾਏ ਹੋਏ ਆ ਚੈਨਰ।
ਇਹ ਫਿਰ ਤਾਂ ਹੀ ਫਰਸ਼ ਪੈ ਗਿਆ ਸੀ ਜੀ ਪਹਿਲਾਂ, ਫਿਰ ਉਦੋਂ ਇੰਨਾ ਪਤਾ ਨਹੀਂ ਹੁੰਦਾ ਸੀਗਾ ਨਾ ਜੀ ਟਰਾਲੀ, ਪਹਿਲੀ ਵਾਰ ਤਾਂ ਟਰਾਲੀ ਬਣਾਈ ਸੀ ਉਦੋਂ।
ਹਾਂ, ਹੂੰ, ਨਵੀਂ ਪਹਿਲੀ ਰੀ ਉਹਨਾਂ ਨੇ।
ਹਾਂਜੀ,
ਠੀਕ ਹੈ। ਇਹ ਕਿੰਨੇ ਦੀ ਬਣੀ ਸੀ ਉਦੋਂ ਟਰਾਲੀ ਜੀ?
ਇਹ ਅਠਾਈ ਸੌ ਦੀ ਜੀ।
ਅੱਛਾ, ਆਹ ਟਰਾਲੀ ਉੱਨੀ ਸੌ ਪੈਂਹਠ ਚ ਅਠਾਈ ਸੌ ਦੀ ਬਣੀ ਸੀ, ਹੈਂ।
ਹਾਂਜੀ, ਵਿੱਚੇ ਟਾਇਰ ਸਭ ਕੁਝ ਹਿੱਸਾ ਜੀ।
ਠੀਕ ਠੀਕ ਹੈ ਜੀ। ਤੇ ਇਹ ਡਾਲਾ ਡੂਲਾ ਜੀ?
ਡਾਲਾ ਇਹ ਫਿਰ ਇੱਕ ਵਾਰ ਰਿਪੇਅਰ ਜਦੋਂ ਫਰਸ਼ ਲਵਾਇਆ ਸੀ ਨਾ ਜੀ, ਪਹਿਲਾਂ ਇਹ ਬਾਰਾਂ ਫੁੱਟ ਹੀ ਸੀਗੀ, ਫਿਰ ਇਹ ਤੇਰਾਂ ਫੁੱਟ ਕਰਾਤੀ ਸੀ ਪਿੱਛੇ ਨੂੰ, ਹਿੱਸਾ ਪਿੱਛੇ ਕਰਾ ਕੇ ਨਾ ਇੱਥੇ ਜੋੜ ਲਾ ਕੇ ਇਹ ਤੇਰਾਂ ਫੁੱਟ ਫਿਰ ਕਰਾਤੀ ਸੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਬਾਰਾਂ ਛੇ ਸੀ ਇਹ ਪਹਿਲਾਂ।
ਠੀਕ ਹੈ ਜੀ।
ਇੱਕ ਤੁਹਾਨੂੰ ਸੁਹਾਗਾ ਦਿਖਾਲਦੇ ਆ ਜੀ,
ਹੂੰ।
ਉਹ ਵੀ ਇਦਾਂ ਦਾ ਸੁਹਾਗਾ ਹੁਣ ਤਾਂ ਚਲੋ ਬਣਦੇ ਆ, ਉਸ ਸਮੇਂ 'ਚ ਦੇਖੋ ਕਿੱਦਾਂ ਬਣਾਇਆ ਸੀ ਬਜ਼ੁਰਗਾਂ ਨੇ।
ਅੱਛਾ ਜੀ, ਉਹ ਵੀ ਬਹੁਤ ਪੁਰਾਣਾ ਜੀ।
ਨਵੀਂ ਚੀਜ਼ ਤੁਹਾਨੂੰ ਦਿਖਾਲਦੇ ਆ ਉਹ ਵੀ, ਪਰ ਹੁਣ ਉਹ ਬੰਦ ਕਰ ਦਿੱਤੀ ਮੈਂ ਉਹਦੀ, ਕਿਉਂਕਿ ਟਾਪਲਿੰਗ ਹੁਣ ਆ ਗਈ ਆ।
ਠੀਕ ਹੈ। ਤੇ ਇਹਦੇ ਬਾਰੇ ਵੀ ਦੱਸ ਦਿਓ ਜੀ। ਆਹ ਹੈਰੋਂ, ਅਸੀਂ ਇਹਨੂੰ ਹੈਰੋਂ ਬੋਲਦੇ ਹੁੰਦੇ ਹਾਂ ਜੀ।
ਇਹ ਅਸੀਂ ਕੱਦੂ ਵਾਸਤੇ ਜੀ, ਜਦੋਂ ਕੱਦੂ ਬਾਹਣਾ ਤਾਂ ਥੱਲੇ ਸੱਟ ਲੈਣੇ ਫਾਲੇ, ਫਿਰ ਇਕੱਠੇ ਕਰ ਲੈਣੇ, ਸੁਹਾਗਾ ਮਾਰ ਦੇਣਾ।
ਅੱਛਾ, ਇਹ ਕੱਦੂ ਵਾਸਤੇ ਬਣਾਈ ਵੀ ਹੈ। ਠੀਕ ਹੈ।
ਇੱਕੋ ਵਾਰੀ ਟਰੈਕਟਰ ਮਾਰਨਾ ਪੈਂਦਾ ਖੇਤ 'ਚ ਮਾਰ ਮਾਰਨੇ।
ਠੀਕ ਠੀਕ ਹੈ ਜੀ। ਅੱਛਾ, ਸਿੰਗਲਾ।
ਆਹ ਸੁਹਾਗਾ ਹੀ ਪੈਂਹਠ ਦਾ ਜੀ,
ਅੱਛਾ,
ਇਹਦਾ ਹੁਣ ਉੱਪਰਲਾ ਫਰੇਮ ਲਵਾਇਆ।
ਆ ਉੱਨੀ ਸੌ ਪੈਂਹਠ ਦਾ ਬਣਾਇਆ ਹੋਇਆ।
ਹਾਂਜੀ, ਇਹਨੂੰ ਇੱਥੇ ਜੈਕ ਸੀਗਾ ਜੀ, ਵਢਾਤਾ ਮੈਂ ਐਦਾਂ ਟਾਪਲਿੰਗ ਵਾਲਾ।
ਅੱਛਾ। ਠੀਕ ਹੈ।
ਆਹ ਚੂੜੀ ਸੀਗੀ, ਚੂੜੀ ਜਿੱਦਾਂ ਉਹ ਫੱਟੀ ਵਾਲੀ ਟਾਪਲਿੰਗ ਇਹਨੂੰ ਪਾਣੀ ਆਪਾਂ,
ਠੀਕ ਹੈ ਜੀ। ਅੱਛਾ ਜੀ।
ਇਹ ਤੋਂ ਵੱਧ ਘੱਟ ਕਰਨਾ, ਟਾਪਲਿੰਗ ਤੋਂ ਉਹ ਨਹੀਂ ਹੁੰਦਾ ਸੀ ਕਿਉਂਕਿ ਟਾਪਲਿੰਗ ਫਿਕਸ ਸੀਗੀ।
ਠੀਕ।
ਫਿਰ ਇੱਥੋਂ ਚੂੜੀ ਆਹ ਲੰਬਾ ਕਰ ਲਓ ਪਹਿਲਾਂ ਬਸ, ਉਹ ਲੰਬਾ ਛੋੜਾ ਟਾਪਲਿੰਗ ਦਾ ਇਹ ਕੰਮ ਕਰਦਾ ਸੀ।
ਅੱਛਾ। ਹੂੰ। ਉਹ ਟਾਪ ਲਿੰਕ ਇੱਥੇ ਲਿਆਉਣਾ ਬਈ, ਹਨਾ? ਟਾਪ ਲਿੰਕ ਇੱਥੇ ਲਿਆਉਣੇ ਲਿਆ ਦੇ ਬਾਈ ਬਣੇ।
ਟਾਪਲਿੰਗ ਫਾਲਿਆਂ ਨੂੰ ਫਾਲਿਆਂ ਨੂੰ ਸੈੱਟ ਕਰ ਲੈਣੀ ਆਪਾਂ, ਟਾਪਲਿੰਗ ਦੋਨੇ ਪਾਸੇ ਇੱਕੋ ਜਿਹਾ ਕਰ ਲੈਣੇ ਆ, ਉਹ ਤਾਂ ਫਿਰ ਜਦੋਂ ਵੀ ਪਾਣੇ ਇੱਕੋ ਜਿਹੇ ਲੱਗਣੇ ਆ।
ਹੂੰ।
ਪਾ ਕੇ ਇਹਨੂੰ ਤੇ ਇੱਥੇ ਇਹਦੇ ਹੁੰਦਾ ਸੀ ਟਾਪਲਿੰਗ ਦਾ, ਇਹ ਤੋਂ ਕੰਮ ਲਈਦਾ, ਜੈਕ ਹੁੰਦਾ ਸੀ ਪਿੱਛੇ ਜੀ।
ਠੀਕ ਹੈ ਜੀ।
ਇਹ ਨਹੀਂ ਬੜੀ ਛੋਟੀ ਹੁੰਦੀ ਸੀਗੀ, ਇਹ ਫਿਕਸ ਰਹਿੰਦੀ ਸੀ।
ਠੀਕ ਹੈ।
ਤੇ ਇਹ ਚੂੜੀ ਦਾ ਕੰਮ ਇੱਥੋਂ ਲੈਂਦੇ ਸੀ, ਇੱਥੋਂ ਇੱਥੇ ਲੱਗਿਆ ਸੀ ਉੱਪਰ, ਉਹ ਮੈਂ ਵਢਾਤਾ ਜਗਾੜ।
ਠੀਕ ਹੈ। ਇੱਥੋਂ ਲੈਂਦੇ ਸੀ। ਇਹ ਇਹ ਸੁਹਾਗਾ ਵੀ ਉਦੋਂ ਦਾ?
ਸਨ ਪੈਂਹਠ ਦਾ ਜੀ ਇਹ ਵੀ।
ਅੱਛਾ, ਸਨ ਪੈਂਹਠ ਦਾ ਹੀ ਹੈ ਵੀ।
ਹਾਂਜੀ, ਸਨ
ਬੜੇ ਬਾਪੂ ਸਾਂਭ ਸਾਂਭ ਰੱਖੇ ਹਨਾ ਸੰਦ ਤੁਸੀਂ।
ਹਾਂਜੀ, ਇਹ ਥੋੜੀ ਬਹੁਤੀ ਹੁਣ ਇਹਦੀ ਰਿਪੇਅਰ ਕਰਾਈ, ਫਰੇਮ ਫਰੂਮ ਲਵਾਇਆ
ਠੀਕ ਹੈ ਜੀ। ਆਹ ਫਰੇਮ ਆਵੇ ਤਾਂ ਤਾਜ਼ਾ ਹੀ ਲੱਗਿਆ ਵੀ ਹਨਾ।
ਤਾਜ਼ਾ। ਹਾਂਜੀ, ਵਿੰਗਾ ਹੋ ਗਿਆ ਸੀ ਇਹ ਫਰੇਮ ਫੇ, ਤੇ ਫਰੇਮ ਨਵਾਂ ਲਵਾਇਆ।
ਠੀਕ ਹੈ।
ਇਹ ਦਿੱਤਾ ਨਹੀਂ ਅਸੀਂ, ਇਹ ਕਿਹਾ ਵੀ ਨਿਸ਼ਾਨੀ ਰੱਖਣੀ ਹੈ ਵੀ।
ਠੀਕ ਹੈ। ਠੀਕ ਹੈ। ਨਹੀਂ ਨਹੀਂ, ਵਧੀਆ ਜੀ, ਆਹ ਤਾਂ ਸਾਂਭਣ ਵਾਲੀ ਚੀਜ਼ ਹੈ ਜੀ। ਤੇ ਉਹ ਪਿੱਛੇ ਬਈ ਉਹ ਟਰੈਕਟਰ ਦੇ ਲੱਗਣ, ਇਹ ਤੁਹਾਡੇ ਲਾਉਣੇ ਪੈਂਦੇ ਆ ਜੀ?
ਉਹ ਬੈਡ ਜੀ ਟਰੈਕਟਰ ਦੇ ਕੱਦੂ ਕੱਦੂ ਹਾਂਜੀ, ਕੱਦੂ ਖਾਣੇ ਲਾਲੀ ਦੇ, ਪਰ ਉਹਦਾ ਐਤਕੀ ਲਾਏ ਸੀਗੇ, ਟਰੈਕਟਰ ਖੁੱਭਦਾ ਨਹੀਂ ਫਿਰ, ਵਧੀਆ ਚੱਲਦਾ, ਨਾਲੇ ਕੱਦੂ ਵਧੀਆ ਹੁੰਦਾ, ਗਾਰਾ ਵੜਦਾ।
ਠੀਕ ਠੀਕ ਹੈ। ਠੀਕ ਹੈ। ਠੀਕ ਹੈ ਜੀ। ਚਲੋ ਵਧੀਆ ਵਧੀਆ ਜੀ।
ਹਾਂਜੀ
ਠੀਕ ਠੀਕ ਹੈ ਜੀ। ਤੇ ਇਹ ਆਲੂ ਵੀ ਲਾਉਣੇ ਆ ਜਿਵੇਂ ਆ ਡਿੱਗਰ ਪੱਟੇ?
ਹਾਂਜੀ, ਆਲੂ ਵੀ ਲਾਈਦੇ ਜੀ।
ਠੀਕ ਹੈ, ਇਹਦੇ ਨਾਲ ਪੱਟਦੇ ਹੁੰਦੇ ਜੀ।
ਹਾਂਜੀ, ਆਹ ਡਿੱਗਰੋ ਜੀ ਪੱਟਣੇ ਵਾਲਾ, ਤੇ ਆਹ ਅੰਦਰ ਪਲਾਂਟਰ ਵੀ ਵਾਲਾ ਪਿਆ ਛੱਬੀ ਇੰਚੀ, ਇਹ ਨਾਲ ਲਾਈਦੇ, ਚਾਰ ਬੰਦੇ ਬਹਿੰਦੇ ਆ ਮਗਰ, ਬੰਦਿਆਂ ਵਾਲਾ ਜੀ, ਆਟੋ ਵਾਲਾ ਨਹੀਂ ਹੈਗਾ, ਬੰਦਿਆਂ ਵਾਲਾ ਇਹ।
ਠੀਕ ਹੈ ਜੀ। ਤੇ ਵੀ ਅੱਛਾ, ਇਹ ਇਹਦੇ ਨਾਲ ਬੀਜਦੇ ਹੁੰਦੇ ਆ। ਅੱਛਾ, ਇਹ ਬੰਦਿਆਂ ਵਾਲਾ ਆਟੋਮੈਟਿਕ ਨਹੀਂ? ਠੀਕ ਹੈ ਜੀ।
ਚਾਰ ਬੰਦੇ ਬਹਿੰਦੇ ਇਹਦੇ ਮਗਰ।
ਇਹ ਬਾਈ ਇਹ ਤੁਹਾਨੂੰ ਸੌਖਾ ਲੱਗਦਾ ਕਿ ਹੁਣ ਜਿਹੜੇ ਆਟੋਮੈਟਿਕ ਆਉਂਦੇ ਉਹ ਵਧੀਆ ਲੱਗਦੇ?
ਸਾਨੂੰ ਤਾਂ ਇਹ ਵਧੀਆ ਲੱਗਦਾ ਜੀ, ਇਹ ਨਾਲ ਵੱਟ ਵਧੀਆ ਬਣਦੀ ਆ, ਕਿਉਂਕਿ ਹੌਲੀ ਚੱਲਦਾ ਇਹ, ਵੱਟ ਪ੍ਰੈਸ ਬਹੁਤ ਵਧੀਆ ਕਰਦਾ।
ਅੱਛਾ। ਠੀਕ ਹੈ। ਇਹ ਚਾਰ ਵੱਟਾਂ ਪਾਉਂਦਾ ਜੀ ਇੱਕ ਵਾਰੀ।
ਇਹ ਪਲਾਂਟਰ ਦੀ ਭਾਜੀ ਗੱਲ ਕਰਦੇ ਸੀ
ਚਾਰ ਵੱਟਾ ਇੱਕ ਇੱਕ
ਹੂੰ।
ਆ, ਪੂਰਾ ਉੱਪਰ ਭਰ ਕੇ
ਹੂੰ।
ਅੱਠ ਗੱਟੇ,
ਅੱਠ ਗੱਟੇ,
ਅੱਛਾ।
ਚਾਰ ਬੰਦੇ,
ਚਾਰ ਬੰਦੇ, ਤੇ ਜੌਂਡੀਅਰ ਮੂਹਰੇ ਚੱਕਿਆ ਨਹੀਂ ਹੁੰਦਾ,
ਅੱਛਾ।
ਹਿਲਦਾ ਨਹੀਂ ਮੂਹਰੇ ਮਾੜਾ ਵੀ।
ਹਿਲਦਾ ਨਹੀਂ ਮੂਹਰੇ।
ਉਹ ਚਾਲੀ ਐਚ ਪੀ ਵਾਲਾ ਚੱਕੀ
ਹਾਂਜੀ,
ਚਾਲੀ ਐਚ ਪੀ ਵਾਲਾ ਜੀ।
ਦਾ ਨਹੀਂ?
ਚਾਲੀ ਐਚ ਪੀ ਨਾਲ ਲਾਈਦੇ ਆਲੂ, ਅੱਠ ਗੱਟੇ, ਚਾਰ ਵਿੱਚ ਚਾਰ ਉੱਪਰ ਰੱਖ ਕੇ ਲੰਬੀ ਲਾਈਨ ਲਿਜਾਈਦੀ ਹੈ ਦੋ ਕਿੱਲਿਆਂ ਦੀ, ਫਿਰ ਉਧਰੋਂ ਉਹ ਲੱਦ ਲੈਣੇ ਉੱਧਰ ਜਾ ਕੇ ਗੱਟੇ, ਇੱਕੋ ਪਾਸੇ ਰੱਖ ਕੇ ਲੈ ਜਾਣੇ ਬਾਹਰੋਂ ਹੀ।
ਠੀਕ ਹੈ। ਅੱਛਾ। ਹਾਂ। ਹਾਂ। ਤੇ ਜੌਂਡੀਅਰ ਦੀ ਲੈਫਟ ਐਡੀ ਘੈਂਟ।
ਯਾਨੀ ਰਾਜਾ ਇੱਦਾਂ ਚੱਕ ਲੈਂਦਾ ਜੀ।
ਠੀਕ ਹੈ।
ਦੇਖੋ ਬਈ ਇਹ ਕਿੰਨਾ ਨਿੱਗਰ ਆ ਹਨਾ। ਪਹਿਲਾਂ ਇਹੀ ਮਸ਼ੀਨ ਦੇਖੋ ਕਿੰਨੀ ਨਿੱਗਰ ਆ ਇਹ ਬੀਜਣ ਵਾਲੀ। ਇਹ ਇਹ ਤੁਸੀਂ ਦੇਖੋ ਬਈ ਕਿੰਨੀ ਬੰਦੇ ਪਿੱਛੇ ਹੋ ਕੇ ਬੈਠਣਗੇ ਹਨਾ, ਟਰੈਕਟਰ ਤੋਂ ਕਿੰਨਾ ਦੂਰ ਵਾਇਆ ਜਾਊਗਾ ਸੁਪਰ ਸੀਡਰ ਵਾਂਗੂ। ਇਹ ਸੁਪਰ ਸੀਡਰ ਵਾਂਗੂ ਭਾਰਾ ਹੋ ਜੂ ਬਈ ਹਨਾ ਸੁਪਰ ਸੀਡਰ।
ਉਹ ਭਾਰਾ ਵਜਨ ਬਹੁਤ ਹੋ ਜਾਂਦਾ ਜੀ, ਵਜਨ ਬਹੁਤ ਹੋ
ਨਾਲੇ ਭਾਜੀ ਕੋਈ ਉਹਦੀ ਕਪੈਸਿਟੀ ਨਹੀਂ ਲਿਫਟ ਦੀ ਵਧਾਈ ਹੈਗੀ, ਜੋ ਕੰਪਨੀ ਜੈਨੂਅਨ ਆਈ ਆ ਉਹੀ ਆ।
ਅੱਛਾ ਜੀ, ਉਹੀ ਹੈ।
ਉਹੀ ਉਹੀ ਆ।
ਹਾਂ, ਬਹੁਤ ਚੰਗੀ ਲੈਫਟ ਆ ਨਾ, ਜਿਹੜੀ ਚੀਜ਼ ਸਲਾਉਣ ਵਾਲੀ ਹੈ ਸਲਾਉਣ ਵਾਲੀ ਹੈ ਹਨਾ।
ਹਾਂਜੀ।
ਠੀਕ ਹੈ ਜੀ, ਚਲੋ ਵਧੀਆ ਲੱਗਿਆ ਬਾਈ ਜੀ, ਤੇ ਹੁਣ ਦਿਓ ਸਾਨੂੰ ਇਜਾਜ਼ਤ। ਠੀਕ ਹੈ ਜੀ, ਧੰਨਵਾਦ ਬਾਪੂ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਤੁਹਾਨੂੰ ਸਾਰਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ।